ਅੱਜ ਸਵੇਰੇ ਤੜਕਸਾਰ ਬਿਆਸ ਦਰਿਆ ਦੇ ਪੁਲ ਹੇਠਾਂ ਡਿੱਗਣ ਤੋਂ ਬਚਿਆ ਟਾਇਲਾਂ ਨਾਲ ਭਰਿਆ ਟਰਾਲਾ, ਜਿਸ ਨੂੰ ਪੂਰਨ ਸਿੰਘ ਨਾਂ ਦਾ ਵਿਅਕਤੀ ਚਲਾ ਰਿਹਾ ਸੀ ਤੇ ਮੌਕੇ ਤੇ ਪਹੁੰਚੀ ਐਸਐਸਐਫ ਦੀ ਟੀਮ ਨੇ ਡਰਾਈਵਰ ਨੂੰ ਤੇ ਉਸ ਦੇ ਕੰਡਕਟਰ ਨੂੰ ਜ਼ਖਮੀ ਹਾਲਾਤ ਦੇ ਵਿੱਚ ਕੱਢ ਕੇ ਬਿਆਸ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਪਹੁੰਚਾਇਆ, ਜਿੱਥੇ ਕਿ ਦੋਨਾਂ ਵਿਅਕਤੀਆਂ ਦੇ ਹਾਲਾਤ ਠੀਕ ਦੱਸੇ ਜਾ ਰਹੇ ਨੇ। ਉੱਥੇ ਐਸਐਸਐਫ ਟੀਮ ਦੇ ਇੰਚਾਰਜ ਨੇ ਦੱਸਿਆ, ਐਸਆਈ ਸੁਖਦੇਵ ਸਿੰਘ ਨੇ, ਕਿ ਇਹ ਟਰਾਲਾ ਲੁਧਿਆਣਾ ਤੋਂ ਰਈਆ ਵਿਖੇ ਜਾ ਰਿਹਾ ਸੀ ਤੇ ਡਰਾਈਵਰ ਨੂੰ ਨੀਂਦ ਆਉਣ ਕਰਕੇ ਹਾਦਸਾ ਵਾਪਰਿਆ। ਬਾਬਾ ਬਕਾਲਾ ਸਾਹਿਬ ਤੋਂ ਪੱਤਰਕਾਰ ਬੀਜੇ ਸਬਰਵਾਲ ਦੀ ਰਿਪੋਰਟ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਐਸਏ ਸੁਖਦੇਵ ਸਿੰਘ ਹੈ।
ਸਰ, ਜਿਹੜਾ ਹਾਦਸਾ ਹੋਇਆ ਦਰਿਆ ਦੇ ਉੱਪਰ ਬਿਆਸ ਤੇ, ਇਹ ਕਿਵੇਂ ਹੋਇਆ, ਕਿਸ ਕਾਰਨ ਕਰਕੇ ਹੋਇਆ?
ਲੁਧਿਆਣੇ ਤੋਂ ਟਾਇਲ ਲੈ ਕੇ ਆ ਰਹੇ ਸੀ, ਬਟਾਲੇ ਜਾ ਰਹੇ ਸੀ। ਇਹਦੀ ਇਹਨੂੰ ਅਚਾਨਕ ਇਹਦੀ ਅੱਖ ਲੱਗ ਗਈ। ਨੀਂਦ ਆਉਣ ਕਰਕੇ ਉਹ ਮੋਹਰ ਘੋੜਾ ਘੁੰਮ ਗਿਆ, ਘੁੰਮ ਕੇ ਦਰਿਆ ਦੇ ਜਿੱਦਾਂ ਉਸ ਸਾਈਡ ਨੂੰ ਹੋ ਗਿਆ।
ਤੇ ਇਸ ਵਿੱਚ ਸਰ ਕੋਈ ਜਾਨੀ ਨੁਕਸਾਨ ਵੀ ਹੋਇਆ ਕਿ ਜਾਂ ਬਚਾਅ ਹੈ?
ਬਚਾਅ ਹੋ ਗਿਆ। ਦੋਵੇਂ ਡਰਾਈਵਰ ਵੀ ਠੀਕ ਆ ਤਾਂ ਕੰਡਕਟਰ ਵੀ ਠੀਕ ਆ। ਇਹਨਾਂ ਨੂੰ ਹੁਣ ਹਸਪਤਾਲ ਪਹੁੰਚਾਇਆ। ਉਹਨਾਂ ਦੇ ਨਾਲ ਦੇ ਬੰਦੇ ਆ ਗਏ ਹੋਰ ਜਿਹੜੇ ਆ, ਉਹਨਾਂ ਨੂੰ ਜੋ ਉਹਨਾਂ ਦਾ ਸਾਰਾ ਕੁਝ ਸੀ ਉਹਨਾਂ ਨੂੰ ਸੌਂਪ ਦਿੱਤਾ, ਫੋਨ ਵਗੈਰਾ ਸਭ ਕੁਝ ਉਹਨਾਂ ਨੂੰ ਦੇ ਦਿੱਤਾ ਜੋ ਸਾਡੇ ਕੋਲ ਸੀ।
ਓਕੇ ਸਰ, ਮਿਹਰਬਾਨੀ।